we ਸਰ ਮੈਂ ਸਾਰਿਆਂ ਦੇ ਧਿਆਨ ਚ ਲੈਣਾ ਚਾਹਨਾ ਕਿ 12 ਤਰੀਕ ਨੂੰ ਇੱਕ ਗੁਰਪ੍ਰਤਵੰਤ ਸਿੰਘ ਪੰਨੂ ਜੋ ਹੋਮ ਮਿਨਿਸਟਰੀ ਵੱਲੋਂ ਇੱਕ ਬੈਂਡ ਐਸੋਸੀਏਸ਼ਨ ਚਲਾਉਂਦਾ ਐਸਫਜੀ ਤਾਂ ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਕਿ ਸਤੌਜ ਪਿੰਡ ਦੇ ਵਿੱਚ ਉਹਨਾਂ ਨੇ ਸਲੋਗਨਸ ਔਰ ਇੱਕ ਫਲੈਕਚਰ ਆ ਉਹਦੇ ਕੰਸਰਨ ਦੇ ਵਿੱਚ ਨਾਲ ਦੀ ਨਾਲ ਉਸ ਇਨਫੋਰਮੇਸ਼ਨ ਤੇ ਐਫਆਈਆਰ ਦਿੱਤੀ ਗਈ ਸਰ ਬਾਅਦ ਚੋਂ ਸਰ ਇਨ ਡਿਟੇਲ ਇਹ ਪਤਾ ਲੱਗਿਆ ਵੀ ਤਿੰਨ ਦੋਸ਼ੀ ਨੇ ਇਹਦੇ ਚੋਂ ਅ ਜਗਰਾਜ ਸਿੰਘ ਇਲੀਅਸ ਸੋਨੀ ਅਮਰਤਪਾਲ ਸਿੰਘ ਐਂਡ ਇੱਕ ਬਲਜੀਤ ਸਿੰਘ ਇਹ ਬਠਿੰਡਾ ਜੇਲ੍ਹ 'ਚ ਇਕੱਠੇ ਸੀਗੇ ਇਹਨਾਂ 'ਤੇ ਪਹਿਲਾਂ ਵੀ ਕਾਫੀ ਐਫਆਈਆਰਸ ਨੇ ਉਦੋਂ ਬਾਅਦ ਜਦੋਂ ਇਕੱਠੇ ਸੀ ਤਾਂ ਉੱਥੇ ਜਦੋਂ ਇਹ ਕਨਵਿਕਟ ਹੋ ਗਿਆ ਜਗਰਾਜ ਸੋਨੀ ਜੋ ਕਿ ਵੀਰੋ ਕੇ ਮਾਨਸਾ ਦਾ ਰਹਿਣ ਵਾਲਾ ਇਹ ਜਦੋਂ ਛੁੱਟੀ ਤੇ ਆਇਆ ਤਾਂ ਅਮਰਤਪਾਲ ਨੇ ਆਪਣਾ ਭਰਾ ਬਲਜਿੰਦਰ ਐਂਡ ਸਰ ਬਲਜੀਤ ਨੇ ਆਪਣਾ ਭਰਾ ਅਤਰਵੀਰ ਦੇ ਨਾਲ ਅਟੈਚ ਕਰਤੇ ਉਹਨਾਂ ਨੇ ਇਹਨਾਂ ਨੂੰ ਕਾਫੀ ਇਹਨੂੰ ਟ੍ਰੇਨਿੰਗ ਦਿੱਤੀ ਕੀ ਕਰਨਾ ਕੁਝ ਐਪਸ ਡਾਊਨਲੋਡ ਕਰਵਾਈਆਂ ਫਾਰ ਕਮਿਊਨੀਕੇਸ਼ਨ ਇਹਦਾ ਕਮਿਊਨੀਕੇਸ਼ਨ ਡਾਇਰੈਕਟ ਕਰਵਾਤਾ ਜਗਰਾਜ ਸੋਨੀ ਦਾ ਗੁਰਪਰਫਾਰਮਸਿੰਗ ਪੰਨੂ ਦੇ ਨਾਲ ਉਦੋਂ ਬਾਅਦ ਸਰ 11 ਤਰੀਕ ਦੀ ਰਾਤ ਨੂੰ ਇਹ ਆ ਕੇ ਸਤੋਜਪਿੰਡ ਦੇ ਵਿੱਚ ਲਿਖ ਵੀ ਗਿਆ ਤੇ ਫਲੈਗ ਵੀ ਚੜਾ ਗਿਆ ਔਰ ਉਹਦੀ ਵੀਡੀਓ ਬਣਾ ਕੇ ਜੁਗਰਾਜ ਨੇ 엘ियस सोनी ਨੇ ਆਪਣੇ ਫੋਨ ਤੇ ਗੁਰਪਤਮ ਸਿੰਘ ਪੰਨੂ ਨੂੰ ਅੱਗੇ ਵੀਡੀਓਸ ਭੇਜ ਦਿੱਤੀਆਂ ਗਈਆਂ ਇਹ ਸਾਰੀ ਚੀਜ਼ ਦੇ ਵਿੱਚ ਸਭ ਤੋਂ ਪਹਿਲਾਂ ਗਿਫਟੀ ਅਰੈਸਟ ਹੋਇਆ ਸਰ ਜਿਹੜਾ ਗੁਰਮੀਤ ਗਿਫਟੀ ਹੈ ਜਿਹਨੂੰ ਇਹਨੇ ਆਪਣਾ ਨਾਲ ਪਾਟੀ ਬਣਾਇਆ ਸੀ ਕ੍ਰਾਈਮ ਚ ਉਹਦੇ ਬਾਅਦ ਸਰ ਜੁਗਰਾਜ ਗ੍ਰਫਤਾਰ ਹੋ ਗਿਆ 엘ियस सोनी ਫਿਰ ਇਹ ਸਾਰੀ ਕਨਸਪੀਰੇਸੀ ਜਿਹੜੀ ਹੈ ਬਿਲਕੁਲ ਨੰਗੀ ਛੱਟੀ ਹੋਗੀ ਕਿ ਇਹਨਾਂ ਨੇ ਕਿਵੇਂ ਜੇਲ੍ਹ ਚੋਂ ਇੱਕ ਪਲਾਨ ਬਣਾਇਆ ਫਿਰ ਕਿਵੇਂ ਜੁਗਰਾ ਜੇ ਲਈ ਸੋਨੀ ਐਂਡ ਗਿਫਟੀ 11 ਤਰੀਕ ਦੀ ਰਾਤ ਨੂੰ ਆਏ ਸਲੋਗਨਸ ਲਿਖੇ ਭੇਜੇ ਉਦੋਂ ਬਾਅਦ ਕਿਵੇਂ ਬਲਜੀਤ ਸਿੰਘ ਜਿਹੜਾ ਕਿ ਅਮਰਪਾਲ ਦਾ ਭਰਾ ਹੈ ਇਹਨੂੰ ਸਾਰਾ ਇਹਨ ਪਹਿਲਾਂ ਉਹਨੂੰ ਨੋਟਿਸ ਦਿੱਤੀ ਐਪ ਡਾਊਨਲੋਡ ਕਰਨ ਚ ਔਰ ਬਾਕੀ ਕੰਮਾਂ ਚ ਕਿਵੇਂ ਜਿਹੜਾ ਬਲਜੀਤ ਦਾ ਭਰਾ ਅਤਰਵੀਰ ਆ ਉਹਨੇ ਇਹਨਾਂ ਨੂੰ ਪੈਸੇ ਦੀ ਟਰਾਂਸਫਰ ਕੀਤੀ 3500 ਕੀਤਾ ਦੋ ਵਾਰੀ ਤਾਂ ਉਹ ਸਾਰਾ ਕੁਝ ਕਰਕੇ ਤਾਂ ਫਿਰ ਇਹ ਸਾਰਾ ਕੇਸ ਪ੍ਰੋਪਰ ਟਰੇਸ ਹੋ ਗਿਆ ਜਿਹੜਾ ਵਹੀਕਲ ਯੂਜ਼ ਹੋਇਆ ਸਪਰੇਅ ਕੈਂਸ ਯੂਜ਼ ਹੋਈਆਂ ਫਲੈਗਸ ਉਹ ਸਾਰੀਆਂ ਟਰੇਸ ਹੋ ਗਈ ਅੰਡਰ ਸਰ ਜੋ ਇਹਨਾਂ ਦੇ ਕੋਲੋਂ ਪੰਜ ਮੋਬਾਈਲ ਸਟ੍ਰੈਸ ਮਿਲੇ ਨੇ ਜਿਹੜੇ ਕਿ ਅਸੀਂ ਐਫਐਸਐਲਸ ਤੇ ਭੇਜੇ ਨੇ ਔਰ ਜਿਹੜਾ ਕਿ ਉਹਦੀ ਰਿਪੋਰਟ ਆਉਣ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਇਹਦੇ ਚ ਟੋਟਲ 7 ਦੋਸ਼ੀ ਨੇ ਇੱਕ ਗੁਰਪ੍ਰਤ ਸਿੰਘ ਪੱਤੂ ਬਨੂ ਹੈ ਜਿਹੜਾ ਕਿ ਬਾਹਰ ਹਲੇ ਫੜਨਾ ਬਾਕੀ ਆ ਬਾਕੀ 6 ਅਰੈਸਟ ਹੋ ਚੁੱਕੇ ਨੇ ਨਾਲ ਹੀ ਮੈਂ ਧਿਆਨ ਚ ਲੈਣਾ ਚਾਹਣਾ ਵੀ ਜਦੋਂ ਵੀ ਆ ਇਦਾਂ ਦਾ ਕ੍ਰਾਈਮ ਹੋਇਆ ਇੱਕਦਮ ਦੋ ਕੀ ਦੇ ਭਾਰਤ ਦੇਸ਼ ਦੀ ਅਖੰਡਤਾ ਨੂੰ ਤੋੜਨ ਵਾਲਾ ਕ੍ਰਾਈਮ ਹੈ ਔਰ ਦੋ ਫਿਰਕਿਆਂ ਚੋਂ ਔਰ ਜਾਂ ਕਿ ਲੜਾਈ ਕਰਾ ਸਕਦਾ ਇਹਦੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਵਰਦੀ ਐਸਐਸਪੀ ਸਰਦਾਰ ਸਰਤਾਜ ਸਿੰਘ ਚੈਲਸਰ ਨੇ ਟੀਮ ਜੁਮਾਈਆਂ ਜਿਸ ਟੀਮ ਚ ਹੈੱਡ ਮੈਨੂੰ ਬਣਾਇਆ ਨਾਲ ਡੀਐਸਪੀ ਡੀ ਸੀਗੇ ਡੀਐਸਪੀ ਦੜਬਾ ਨੇ ਸੀਆਈਨ ਚਾਰਜ ਹੈ ਔਰ ਐਸਐਚਓ ਧਰਮਗੜ ਤਾਂ ਇਹਨਾਂ ਸਾਰਿਆਂ ਨੇ ਹਾਰਡਵਰਕ ਕੀਤਾ ਆ ਸਾਰਾ ਕੇਸ ਜਿਹੜਾ ਉਹ ਪ੍ਰੋਪਰਲੀ ਟ੍ਰੇਸ ਕਰਤਾ ਔਰ ਮੈਂ ਦੱਸਣਾ ਚਾਹਣਾ ਵੀ ਜਿਹੜਾ ਜਗਰਾਜ ਸਿੰਘ ਸੋਨੀ ਹੈ ਇਹਦੇ ਤੇ ਪਹਿਲਾਂ 5 ਐਫਆਈਆਰਸ ਦਰਜ ਨੇ ਇਸ ਮਕਦਮੇ ਤੋਂ ਅਮਰਤਪਾਲ ਤੇ 3 ਐਫਆਈਆਰਸ ਦਰਜ ਨੇ ਬਲਜੀਤ ਤੇ 1 ਐਫਆਈਆਰ 302 ਦੀ ਔਰ ਜਿਹੜੇ ਦੂਜੇ 3 ਨੇ ਜੀ ਗੁਰਮੀਤ ਗਿਫ ਬਲਜਿੰਦਰ ਐਂਡ ਅ ਅਤਰਵੀਰ ਇਹਨਾਂ ਤੇ ਹਾਲੇ ਕੋਈ ਐਫ ਆਈ ਆਰ ਦਰਜ ਨਹੀਂ ਇਹਨਾਂ ਤੇ ਪਹਿਲੀ ਪਹਿਲੀ ਐਫ ਆਈ ਆਰ ਹੈ